ਲੈ ਵੀ ਮਿੱਤਰੋ, ਅੱਜ ਆਏ ਹੋਏ ਆਂਗੇ ਆਪਾਂ ਅਰਜਨ ਢਿੱਲੋਂ ਦੇ ਪਿੰਡ ਭਦੌੜ ਦੇ ਵਿੱਚ, ਤੇ ਅੱਜ ਦੀ ਵੀਡੀਓ ਬਈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ। ਤੇ ਅੱਜ ਦੀ ਵੀਡੀਓ ਵੇਖ ਕੇ ਤੁਹਾਨੂੰ ਕੰਮ ਕਰਨ ਨੂੰ ਜੀ ਕਰੂਗਾ। ਕਿਉਂ? ਕਿਉਂਕਿ ਬਈ ਅੱਜ ਆਪਾਂ ਬਾਪੂ ਜੀ ਦੇ ਕੋਲੇ ਆਏ ਹੋਏ ਹਾਂ। ਤੇ ਬਾਪੂ ਜੀ ਦੀ ਜੇ ਉਮਰ ਦੀ ਗੱਲਬਾਤ ਕਰੀਏ ਤਾਂ ਲਗਭਗ 70 ਸਾਲ ਦੀ ਹੋਊਗੀ, ਤੇ 70 ਸਾਲ ਦੀ ਉਮਰ ਦੇ ਵਿੱਚ ਵੀ ਵਧੀਆ ਕੰਮ ਕਰ ਰਹੇ ਨੇ ਨਾ। ਤੇ ਬਾਪੂ ਜੀ ਬਈ ਕੰਮ ਕਰ ਰਹੇ ਨੇ ਦੇਸੀ ਮੁਰਗੀਆਂ ਦੇ ਉੱਤੇ, ਫਾਰਮ ਪਾਇਆ ਹੋਇਆ ਆਪਦੇ ਘਰ ਦੇ ਵਿੱਚ, ਤੇ ਚੰਗਾ ਕੰਮ ਆਗਾ। ਬਾਪੂ ਜੀ ਤੋਂ ਚੰਗੀ ਕਮਾਈ ਵੀ ਕਰ ਰਹੇ ਨੇ। ਕਿਵੇਂ ਕਰ ਰਹੇ ਨੇ, ਸਾਰੀ ਗੱਲਬਾਤ ਕਰਾਂਗੇ, ਤੇ ਕਿਵੇਂ ਇਸ ਕੰਮ ਦੇ ਵਿੱਚ ਆਏ ਤੇ ਕੰਮ ਹੈ ਕਿਵੇਂ ਹੈਗਾ, ਸਾਰੀ ਗੱਲਬਾਤ ਬਾਪੂ ਜੀ ਦੇ ਨਾਲ ਕਰਾਂਗੇ। ਬਸ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ, ਤੇ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਹੋਰ ਵੀਰਾਂ ਤੱਕ ਪਹੁੰਚਾ ਦਿਓ, ਜਿਹੜੇ ਕਹਿੰਦੇ ਨੇ ਵੀ ਸਾਡੇ ਤੋਂ ਕੰਮ ਨਹੀਂ ਹੁੰਦਾ ਤੇ ਸਾਡੇ ਕੋਲ ਉਹ ਨਹੀਂ ਹੈਗਾ, ਬਹਾਨੇ ਬਣਾਉਂਦੇ ਨੇ ਨਾ। ਬਾਪੂ ਜੀ ਕਹਿੰਦੇ ਵੀ ਕੰਮ ਕਰਨ ਵਾਲੇ ਤਾਂ ਚਾਹੇ ਬਈ ਗੋਲ ਗੱਪਿਆਂ ਦੀ ਰੇਹੜੀ ਲਾ ਲਓ, ਉੱਥੋਂ ਵੀ ਪੈਸੇ ਕਮਾ ਲੈਂਦੇ ਨੇ। ਬਾਕੀ ਗੱਲਬਾਤ ਕਰ ਦਾਂਗੇ ਬਾਪੂ ਜੀ ਦੇ ਨਾਲ, ਬਣੇ ਰਹੋ ਵੀਡੀਓ ਦੇ ਵਿੱਚ। ਆਜੋ ਬਾਈ ਜੀ। ਆਜੋ ਬਾਈ ਜੀ, ਗੱਲਬਾਤ ਕਰ ਦਿਆਂਗੇ ਬਾਪੂ ਜੀ ਨਾਲ, ਬਣੇ ਰਹੋ ਵੀਡੀਓ ਦੇ ਵਿੱਚ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਕੀ ਫਤਿਹ ਜੀ। ਠੀਕ ਠਾਕ ਹੋ ਬਾਪੂ ਜੀ?
ਚੜ੍ਹਦੀ ਕਲਾ ਚ।
ਦੱਸੋ ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ ਮੁਰਗੀਆਂ ਦਾ ਜੀ?
ਆਪਾਂ ਨੂੰ ਹੋ ਗਿਆ ਸਾਲ ਹੀ ਹੋ ਗਿਆ।
ਸਾਲ ਹੋ ਗਿਆ ਜੀ। ਪਹਿਲਾਂ ਆਪਾਂ ਉਰੇ ਰੱਖੀਆਂ ਸੀ ਜੀ ਬੱਕਰੀਆਂ।
ਬੱਕਰੀਆਂ ਰੱਖੀਆਂ ਸੀ।
ਇੱਧਰ ਕਿਵੇਂ ਆ ਗਏ ਮੁਰਗੀਆਂ ਵਾਲੇ ਪਾਸੇ?
ਉਹ ਮੇਰੀਆਂ ਲੱਤਾਂ ਖੜ ਗਈਆਂ, ਜਿਹੜੇ ਕਾਰਨ ਮੈਨੂੰ ਇੱਧਰ ਆਉਣਾ ਪੈ ਗਿਆ।
ਅੱਛਾ ਜੀ।
ਫਿਰ ਉਹ ਮੈਨੂੰ ਵੇਚਣੀਆਂ ਪੈ ਗਈਆਂ ਇੱਕਦਮ।
ਠੀਕ ਆ।
ਤੇ ਵੇਚਣੀਆਂ ਮੁੜ ਕੇ ਭੈਣਾ ਜੀ ਨਹੀਂ ਸੀ ਲੱਗਦਾ, ਫਿਰ ਵਿਹਲਾ ਰਹਿ ਨਹੀਂ ਸੀ ਸਕਦਾ ਫਿਰ ਮੈਂ ਇਹ ਰੱਖ ਲਏ।
ਜੀ। ਉਧਰ ਮਿਹਨਤ ਕਿਵੇਂ ਸੀ, ਵੱਧ ਸੀ ਇੱਧਰ ਨਾਲੋਂ?
ਨਹੀਂ, ਉਹ ਕੰਮ ਵਧੀਆ ਸੀ।
ਅੱਛਾ, ਉਹ ਕੰਮ ਅੱਛਾ ਜੀ।
ਮੈਨੂੰ ਵਧੀਆ ਲੱਗਦਾ ਸੀ।
ਪਰ ਇੱਧਰ ਆਉਣਾ ਪੈ ਗਿਆ ਜੀ ਉਹਦੇ ਕਰਕੇ।
ਆਉਣਾ ਪੈ ਗਿਆ, ਫਿਰ ਵਿਹਲਾ ਜਾਂ ਮੈਂ ਕਿਹਾ ਯਾਰ ਕੀ ਕਰਾਂਗੇ, ਮੈਂ ਲਿਆ ਕੇ ਇਹ ਛੱਡ ਲਏ।
ਅੱਛਾ ਜੀ।
ਤੇ ਹੁਣ ਇਹ ਮੁਰਗੇ ਹੈਗੇ ਮੇਰੇ ਕੋਲੇ ਜਿਹੜੇ 130 40, ਇਹ ਵੇਚਾਂਗੇ।
ਇਹ ਕਿੰਨੇ ਸੀ ਉਦੋਂ ਜਦੋਂ ਆਪਾਂ ਰੱਖੇ ਸੀ?
ਮੈਂ 500 ਬੱਚਾ ਲਿਆਇਆ ਸੀ।
500 ਬੱਚਾ ਹੈ ਜੀ। ਠੀਕ ਹੈ ਜੀ। ਕਿੰਨੇ ਟਾਈਮ ਦਾ ਬੱਚਾ ਸੀਗਾ ਜੀ ਉਹ?
ਇੱਕ ਦਿਨ ਦਾ ਹੀ ਸੀ।
ਇੱਕ ਦਿਨ ਦਾ ਸੀਗਾ ਜੀ। ਠੀਕ ਹੈ ਜੀ।
ਉਹ ਦੇਣ ਵਾਲੇ ਨੇ ਝੂਠ ਮਾਰ ਕੇ ਦੇਤਾ ਵੀ 15 ਦਿਨਾਂ ਦਾ।
ਅੱਛਾ ਜੀ, ਐਦਾਂ ਵੀ ਹੋ ਜਾਂਦਾ ਉਹਨਾਂ ਦੇ ਵਿੱਚ?
ਮੈਂ ਕਿਹਾ ਦੁਨੀਆ ਯਾਰ ਪਰੇ ਤੋਂ ਪਰੇ ਪਈ ਆ, ਆਪਾਂ ਨੂੰ ਆਉਂਦਾ ਨਹੀਂ।
ਹਾਂਜੀ।
ਉਹ ਜਿਵੇਂ ਕਹਿੰਦਾ ਘੁਮਿਆਰੀ ਨੇ ਭਾਂਡਾ ਵੇਚਣਾ, ਪਿੱਲੇ ਤੇ ਵੀ ਠੋਲਾ ਮਾਰ ਕੇ ਕਹਿੰਦੇ ਮੇਰਾ ਇਹੋ ਜਿਹਾ, ਪਰ ਮੈਨੂੰ ਨਹੀਂ ਇਹ ਕੰਮ ਆਉਂਦਾ।
ਠੀਕ ਹੈ ਜੀ।
ਦੁੱਧ ਵਰਗਾ ਸਾਫ ਧੰਦਾ ਕਰੋ ਯਾਰ ਜਿਹੜਾ ਕਰਨਾ ਹੈ।
ਠੀਕ ਹੈ ਜੀ।
ਤੇ ਹੁਣ ਜੇ ਪੈਸੇ ਪੂਸੇ ਮਗਰ ਜਾਈਏ ਤਾਂ ਕੋਈ ਖਾਸ ਗੱਲਾਂ ਚੋਂ ਗੱਲ ਨਹੀਂ, ਹੱਥਾਂ ਦੀ ਮੈਲ ਹੈ ਪੈਸਾ ਤਾਂ। ਪਰ ਇੱਜ਼ਤ ਨਹੀਂ ਮਿਲਦੀ ਫਿਰ।
ਸਹੀ ਗੱਲ ਹੈ। ਹਾਂ, ਇਹ ਤਾਂ ਗੱਲ ਹੈਗੀ ਹੈ ਜੀ। ਇਹ ਸਿੱਖਿਆ ਕਿੱਥੋਂ ਆ ਜੀ ਇਹ ਕੰਮ?
ਮੈਂ ਤਾਂ ਕਿਤੋਂ ਨਹੀਂ ਸਿੱਖਿਆ, ਬਾਬੇ ਨਾਨਕ ਦੇ ਆਸਰੇ ਹੀ ਚੱਲਦਾ।
ਇਹ ਔਖਾ ਨਹੀਂ ਹੁੰਦਾ ਜਿਵੇਂ ਆਪਾਂ ਜੀ ਇੱਕੋ ਲਖਤ ਇੱਧਰ ਨੂੰ ਆ ਗਏ ਜੀ?
ਕੋਈ ਔਖਾ ਨਹੀਂ, ਜਿਹਦੇ ਬੰਦੇ ਨੇ ਕਰਨਾ ਹੋਵੇ ਨਾ ਕੰਮ, ਉਹਨੂੰ ਕੋਈ ਵੀ ਔਖਾ ਨਹੀਂ।
ਹਾਂਜੀ। ਠੀਕ ਹੈ ਜੀ। ਇਹ ਮਰੇ ਮੁਰੇ ਤਾਂ ਨਹੀਂ ਇਹ ਆਪਾਂ ਰੱਖੇ?
ਮਰੇ ਵੀ ਆ, ਜਦੋਂ ਪਹਿਲੇ ਦਿਨ ਹੀ 60 ਮਰ ਗਏ ਸੀ ਬੱਚੇ।
60 ਮਰ ਗਏ ਸੀਗੇ ਜੀ। ਉਹ ਕਾਰਨ ਕੀ ਹੋ ਗਿਆ ਸੀ?
ਕਾਰਨ ਮੈਨੂੰ ਪਤਾ ਨਹੀਂ ਸੀ, ਮੈਂ ਛੱਡ ਤੇ ਲਿਆ ਕੇ ਉਹ ਇੱਕਦਮ ਜਿਹੜੇ ਥੱਲੇ ਦੱਬੇ ਗਏ, ਉਹ ਮਰ ਗਏ।
ਹਾਂਜੀ,
ਮੁੜ ਕੇ ਦੂਏ ਦਿਨ ਮੈਨੂੰ ਪਤਾ ਲੱਗ ਗਿਆ, ਮੈਂ ਉਹਨਾਂ ਨੂੰ ਹੀਟਰ ਹਾਟਰ ਲਾ ਕੇ ਅੱਡੋ ਅੱਡੀ ਥੋੜ੍ਹੇ ਥੋੜ੍ਹੇ ਕੀਤਾ, ਫੇਰ ਨਹੀਂ ਮਰੇ।
ਠੀਕ ਹੈ ਜੀ। ਉਹ ਆਪਣੀ ਗਲਤੀ ਸੀ ਜਾਣੀ ਕਿ ਜੇ ਉਹਨਾਂ ਦੀ ਗਲਤੀ ਕੋਈ ਨਹੀਂ ਹੈਗੀ ਸੀ।
ਆਪਣੀ ਗਲਤੀ ਸੀ। ਨਹੀਂ, ਉਹਨਾਂ ਦੀ ਤਾਂ ਕੋਈ ਗਲਤੀ ਨਹੀਂ ਜੀ, ਉਹ ਆਪਣੀ ਗਲਤੀ ਸੀ।
ਠੀਕ ਹੈ, ਆਪਣੀ ਗਲਤੀ।
ਜਿਹੜੇ ਥੱਲੇ ਉਹ ਇਕੱਠੇ ਜਿਹੇ ਹੋ ਗਏ, ਉਹਨਾਂ ਨੂੰ ਠੰਡ ਲੱਗਦੀ ਸੀ, ਉਹ ਥੱਲੇ ਜਿਹੜੇ ਦਬੇ ਗਏ ਉਹ ਮਰ ਗਏ।
ਹਾਂਜੀ, ਉਹ ਮਰ ਗਏ ਜੀ। ਠੀਕ ਹੈ ਜੀ,
ਉਸ ਕਾਰਨ ਇਹ ਉਹਨਾਂ ਦਾ ਉਹ ਨੁਕਸਾਨ, ਮੁੜ ਕੇ ਤਾਂ ਨਹੀਂ।
ਠੀਕ ਹੈ ਜੀ। ਹੁਣ ਕਿੰਨੇ ਨੇ ਆਪਣੇ ਕੋਲੇ ਜਾਨਵਰ, ਕਿੰਨੇ ਰੱਖੇ ਹੋਏ ਨੇ ਟੋਟਲ ਜੀ ਮੁਰਗੇ ਮੁਰਗੀਆਂ ਮਿਲਾ ਕੇ ਜੀ?
ਹੁਣ ਆਪਣੇ ਕੋਲ ਇਹ 300 ਤੋਂ ਥੋੜ੍ਹੇ ਜਿਹੇ ਉੱਤੇ ਹੋਣਗੇ।
300 ਥੋੜ੍ਹੇ ਉੱਤੇ ਹੋਣਗੇ। ਠੀਕ ਹੈ ਜੀ। ਇਹ ਕਿਵੇਂ ਰੱਖ ਰਹੇ ਹੋ ਜੀ, ਕਿਵੇਂ ਇਹਨਾਂ ਦੀ ਦੇਖਭਾਲ ਹੁੰਦੀ ਹੈ ਜੀ ਆਪਾਂ?
ਦੇਖਭਾਲ ਵਾਸਤੇ ਇਹਨਾਂ ਨੂੰ ਕਿਣਕੀ ਕੁਣਕੀ ਪਾ ਛੱਡਦੇ ਆ।
ਹਾਂਜੀ ਹਾਂਜੀ, ਠੀਕ ਹੈ।
ਪਹਿਲਾਂ ਕਣਕ ਪਾਈ ਹੈ, ਹੁਣ ਕਣਕ ਤਾਂ ਖਤਮ ਕਰਤੀ ਇਹਨਾਂ ਨੇ।
ਇਹ ਖੁਰਾਕ ਕਿੰਨੀ ਕੁ ਹੁੰਦੀ ਹੈ ਮੁਰਗੇ ਦੀ ਜੀ ਅਸਲੀ, ਜੇ ਆਪਾਂ ਅਸਲੀ ਗੱਲਬਾਤ ਕਰੇ, ਜੇ ਝੂਠ ਵਾਲੀ ਗੱਲ?
ਝੂਠ ਮਾਰਦੇ ਆ ਜੋ ਦੁਨੀਆ ਯਾਰ ਮਾਰਦੇ ਆ ਝੂਠ।
ਹਾਂਜੀ ਹਾਂਜੀ,
ਕਹਿੰਦੇ ਜੀ 100 ਗ੍ਰਾਮ ਖੁਰਾਕ ਹੈ ਇਹਦੀ।
ਠੀਕ ਹੈ ਜੀ।
ਆ ਹੁਣ 100 ਮਤਲਬ 20 25 30 ਹੋਣਗੇ, ਇਹ 40 ਕਿਲੋ ਵਾਂਗੂ ਖਾ ਜਾਂਦੇ ਆ।
ਠੀਕ ਹੈ ਜੀ। ਇਹ ਕਿੰਨੀ ਹੋ ਗਈ ਜੀ?
ਹੁਣ ਮੈਂ ਉਹ ਦੇਖ ਲਾ ਵੀ ਬਾਲਟੀ 400 ਗ੍ਰਾਮ, ਅੱਧਾ ਕਿਲੋ 500 ਗ੍ਰਾਮ ਹੀ ਖਾ ਜਾਂਦੇ ਆ।
ਇਹ 400 ਗ੍ਰਾਮ ਹੋ ਗਈ।
ਉਹ ਮੈਂ ਬਾਲਟੀ ਭਰ ਕੇ ਇਹਨਾਂ ਨੂੰ, ਹੁਣ ਇਹਨਾਂ ਨੇ ਨਿਬੇੜ ਦੇਣੀ ਹੈ, ਫਿਰ ਅੰਦਰ ਭਰ ਕੇ ਰੱਖ ਦੇਣੇ ਆ, ਵਿਹਲਾ ਕਰ ਦਿੰਦੇ ਆ, ਵਿਹਲਾ ਕਰ ਦਿੰਦੇ ਆ।
ਹਾਂਜੀ, ਠੀਕ ਹੈ ਜੀ। ਵਿਹਲਾ ਕਰ ਦਿੰਦੇ ਆ ਜੀ। ਇਹ ਵੀ ਦੇਖ ਸਕਦੇ ਹੋਗੇ, ਯਾਨੀ ਕਿ 400 ਗ੍ਰਾਮ ਖੁਰਾਕ ਹੈਗੀ ਅੱਗੇ 300 ਵੀ ਜੇ ਆਪਾਂ ਉਹ ਕਰ ਲਈਏ, ਮੰਨ ਲਈਏ ਜੀ ਵੀ 300 ਤਾਂ ਹੈਗੀ ਹੋਏਗੀ ਹੈ ਜੀ।
ਹੈਗੀ ਆ ਜੀ ਮੌਜ ਨਾਲ। ਹਾਂ ਹਾਂ,
ਠੀਕ।
ਹੁਣ ਮਹੀਨਾ ਹੋਇਆ ਨਹੀਂ ਮੈਨੂੰ, ਮੈਂ ਲੈ ਕੇ ਆਇਆ ਸੀ 16 ਕੁਇੰਟਲ ਲਿਆਇਆ ਸੀ, ਆ ਦੋ ਗੱਟੇ ਰਹਿ ਗਏ, ਖਿੱਚਤੇ ਇਹਨਾਂ ਨੇ ਕੰਮ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਭਾਰੇ ਵੀ ਤਾਂ ਹੀ ਆ ਨਾ, 3 ਕਿਲੋ ਤੋਂ 3 ਕਿਲੋ ਤੋਂ ਉੱਤੇ ਹੋਏ ਫਿਰਦੇ ਨੇ।
ਇਹ ਦਵਾਈ, ਠੀਕ ਹੈ, ਠੀਕ ਹੈ ਜੀ। ਦਵਾਈ ਬੂਟੀ ਕਿਹੜੀ ਦਿੰਦੇ ਆਪਾਂ ਜੀ ਇਹਨਾਂ ਨੂੰ?
ਦਵਾਈ ਤਾਂ ਯਾਰ ਮੈਂ ਨਾਂ ਨੂੰ ਤਾਂ ਨਹੀਂ ਜਾਣਦਾ, ਇੱਕ ਤਾਂ ਆਹ 1300 ਦਾ ਲੀਟਰ ਜਾਂ ਮੈਨੂੰ ਆਹ ਦਿੱਤਾ,
ਹਾਂਜੀ, ਠੀਕ ਹੈ ਜੀ। ਲਓ ਜੀ, ਫਿਰ ਆਪਾਂ ਉਧਰ ਹੁੰਨਾਗੇ ਮੁਰਗੇ ਵਾਲੇ ਪਾਸੇ, ਪਹਿਲਾਂ ਨਾ ਦੇਖ ਲਈਏ ਵੀ ਬਾਪੂ ਜੀ ਇਹਨਾਂ ਨੂੰ ਦਿੰਦੇ ਕੀ ਨੇ।
ਆਹ 1300 ਦਾ ਲੀਟਰ ਜਾਂ ਦਿੱਤਾ।
ਇਹ ਕੀ ਚੀਜ਼ ਹੈ ਜੀ?
ਇਹ ਤੂੰ ਪੜ੍ਹ ਲਾ ਹੁਣ, ਮੈਂ ਤਾਂ ਪੜ੍ਹਿਆ ਵਾ ਨਹੀਂ ਇੰਨਾ।
ਲੈ ਵੀ ਦੇਖ ਸਕਦੇ ਹੋਗੇ, ਇਹ ਚੀਜ਼ ਹੈ ਜੀ।
1300 ਦਾ ਦਿੱਤਾ ਉਹਨਾਂ ਨੇ।
ਠੀਕ ਹੈ ਜੀ,
ਇੱਕ ਪਾਊਡਰ ਜਿਹਾ ਦਿੱਤਾ ਸੀ, ਉਹਦੇ ਨਾਲ ਅੰਡਿਆਂ ਨੂੰ ਬਹੁਤ ਫਰਕ ਪਿਆ।
ਠੀਕ ਹੈ ਜੀ। ਹੁਣ ਇਹੀ ਪਾਉਣੇ ਯਾਨੀ ਕਿ ਆਪਾਂ ਹੋਰ ਕੋਈ ਜ਼ਿਆਦਾ ਨਹੀਂ ਪਾ ਰਹੇ।
ਨਾ ਇਹ 5 ਦਿਨ ਹੀ ਪਾਉਣਾ ਸੀ।
ਅੱਛਾ, 5 ਦਿਨ ਹੀ ਪਾਉਣਾ ਸੀਗਾ ਜੀ।
ਹਾਂ, ਲੀਵਰ ਟੋਨਿਕ ਦਿੱਤਾ ਤੇ ਇੱਕ ਆ ਪਾਊਡਰ ਜਿਹਾ ਸੀ।
ਇਹ ਰੱਖ ਦਿਓ ਜੀ। ਹਾਂਜੀ, ਅੱਛਾ ਜੀ। ਲੈ ਵੀ ਕਾਹ ਚੀਜ਼ ਪਾਉਂਦੇ ਨੇ ਬਾਪੂ ਜੀ, ਦੇਖ ਸਕਦੇ। ਇਹ ਆਂਡਿਆਂ ਵਾਸਤੇ ਆ ਜੀ।
ਆਂਡਿਆਂ ਵਾਸਤੇ ਹੈ।
ਠੀਕ ਹੈ ਜੀ। ਕੀਤਾ ਕੀ ਇਹਨੇ ਹੀ ਇਹੋ ਜਿਹਾ ਜੀ?
ਨਹੀਂ, ਆਂਡਾ ਮੋਟਾ ਵੀ ਹੋਇਆ ਨਾ ਤੇ ਦੇਣ ਵੀ ਲੱਗ ਗਈਆਂ, ਵੱਧ ਵੀ ਦੇਣ।
ਦੇਣ ਵੀ ਲੱਗ ਗਈਆਂ, ਵੱਧ ਦੇਣ ਲੱਗ ਗਈਆਂ ਜੀ।
ਹਾਂ, ਤੇ ਇਹ ਪਾਊਡਰ ਜਿਹਦੇ ਨਾਲ 1 ਲੀਟਰ ਜਾਂ ਲੀਵਰ ਟੋਨਿਕ ਦਾ ਦਿੱਤਾ।
ਠੀਕ ਹੈ ਜੀ। ਹਾਂ ਜੀ, ਬਸ ਰੱਖ ਦਿਓ, ਕੋਈ ਗੱਲ ਨਹੀਂ।
ਮੈਂ ਇਹੋ ਜਿਹਾ ਕੁਛ ਹੀ ਪਾਉਣਾ, ਮੈਂ ਜਿਹੜਾ ਵੀ ਲੋਟ ਆ ਗਿਆ, ਜਿਹੜਾ ਕੁਛ ਲਿਆ ਆ ਗਿਆ ਨਾ, ਮੈਨੂੰ ਸਿੱਟ ਦੇਣਾ ਵੀ ਚੱਕ, ਕੁਛ ਨਹੀਂ ਛੱਡਦੇ।
ਠੀਕ ਹੈ, ਠੀਕ ਹੈ ਜੀ। ਆਹ ਕੀ ਚੀਜ਼ ਹੈ ਬਾਪੂ ਜੀ?
ਇਹ ਕਿਣਕੀ ਆ ਚੌਲਾਂ ਦੀ,
ਕਿਣਕੀ ਚੌਲਾਂ ਦੀ। ਲੈ ਵੀ ਦੇਖ ਸਕਦੇ ਮਿੱਤਰੋ, ਇਹ ਚੀਜ਼ ਪੈ ਰਹੀ ਹੈਗੀ ਹੁਣ। ਠੀਕ ਹੈ ਜੀ। ਫੀਡ ਫੂਡ ਕੋਈ ਹੁਣ ਜੀ?
ਫੀਡ ਵੀ ਪਾਈ ਦੀ ਆ 1500 ਦੀ ਬੋਰੀ।
ਫੀਡ ਵੀ ਪਾਈ ਦੀ ਆ। ਆ ਜਾਓ ਜੀ, ਆ ਜਾਓ ਜੀ। ਠੀਕ ਹੈ ਜੀ।
ਪਹਿਲਾਂ ਬੱਚਿਆਂ ਨੂੰ ਤਾਂ ਪਾਈ ਸੀ 1850 ਦੀ ਬੋਰੀ ਦਿੰਦੇ ਸੀ, ਤੇ ਹੁਣ ਇਹ 1500 ਦੀ ਲਿਆ ਕੇ ਪਾਉਣਾ ਮੈਂ ਇਹਨਾਂ ਨੂੰ।
ਹਾਂਜੀ, ਠੀਕ ਆ। ਇਹ ਕਿੰਨੇ ਟਾਈਮ ਦਾ ਹੋ ਗਿਆ ਮੁਰਗੇ ਦੀ ਜੇ ਆਪਾਂ ਗੱਲਬਾਤ ਕਰੀਏ?
ਮੈਂ ਸਾਲ ਤੋਂ ਮਾੜਾ ਮੋਟਾ ਹੀ ਘੱਟ ਹੈ।
ਠੀਕ ਹੈ ਜੀ। ਵੇਟ ਕਿੰਨਾ ਕੁ ਹੋਊਗਾ ਮੁਰਗੇ ਦਾ ਜੀ?
ਇਹ 3 ਕਿਲੋ 200-200 ਗ੍ਰਾਮ 100-100 ਗ੍ਰਾਮ ਦੇ ਹੈਗੇ ਆ।
ਠੀਕ ਹੈ ਜੀ। ਬਰੀਡ ਕਿਹੜੀ ਹੈ ਬਾਪੂ ਜੀ ਇਹ ਜੀ?
ਇਹ ਕਰੈਲਰ ਆ,
ਕਰੈਲਰ। ਇਹ ਵੇਟ ਇੰਨਾ ਬਾਪੂ ਜੀ ਕਿਵੇਂ ਹੋ?
ਆਸਟ੍ਰੇਲੀਆ ਦੀ ਬਰੀਡ ਆ ਇਹ।
ਅੱਛਾ, ਆਸਟ੍ਰੇਲੀਆ ਦੀ ਬਰੀਡ। ਇੰਨਾ ਵੇਟ ਕਿਵੇਂ ਹੋ ਗਿਆ ਬਾਪੂ ਜੀ? ਮਤਲਬ ਹੁੰਦਾ ਨਹੀਂ ਹੈਗਾ ਜੀ ਆਮ ਤਾਂ।
ਪਤਾ ਨਹੀਂ, ਨਹੀਂ ਹੁੰਦਾ ਮੁਰਗਿਆਂ ਦਾ, ਭਾਰੇ ਹੁੰਦੇ ਆ, ਇਦੋਂ ਵੀ ਭਾਰੇ ਹੋ ਜਾਂਦੇ ਆ।
ਅੱਛਾ ਜੀ, ਇਦੋਂ ਹੀ ਭਾਰੇ ਹੋ ਜਾਂਦੇ ਆ ਜੀ। ਇਹ 3 ਕਿਲੋ ਜਾਣੀ ਕਿ ਉੱਪਰ ਆ, 3 ਕਿਲੋ।
ਤੋਲਿਆ ਜੀ ਕੰਡੇ ਤੇ ਫੜ ਕੇ ਇਹਨੂੰ ਹੁਣ ਧਰ ਲਾ ਕੰਡੇ ਤੇ ਵਧੂਗਾ,
ਹਾਂਜੀ, ਲੈ ਵੀ ਦੇਖ ਸਕਦੇ ਮਿੱਤਰੋ, ਜਾਣੀ ਕਿ 3 ਕਿਲੋ ਦਾ ਮੁਰਗਾ ਹੈਗਾ, 3 ਕਿਲੋ ਤੋਂ ਪਲੱਸ ਆ ਮੁਰਗਾ।
ਉੱਪਰ ਉੱਪਰ ਹੀ ਆ, ਥੱਲੇ ਨਹੀਂ।
ਇਹ ਕਿੰਨੇ ਮੁਰਗੇ ਆਪਣੇ ਕੋਲੇ ਜੀ ਇਹ?
ਆਪਾਂ ਇਹ 130 ਕੁ ਤਾਈਂ ਦੇ ਦਿਆਂਗੇ।
ਲੈ ਵੀ 130 ਮੁਰਗੇ ਨੇ। ਜੇ ਕਿਸੇ ਵੀ ਮੇਰੇ ਵੀਰ ਨੇ ਬਈ ਲੈਣੇ ਹੋਣ ਤਾਂ ਤੁਸੀਂ ਲੈ ਵੀ ਸਕਦੇ ਹੋ ਨਾ ਮੁਰਗੇ। ਕਰੈਲਰ ਨੇ ਬਈ, ਦੇਖ ਸਕਦੇ ਹੋ।
1000 ਰੁਪਈਏ ਤੋਂ ਘੱਟ ਵਾਲਾ ਮੇਰੇ ਨਾਲ ਗੱਲ ਬਣਾ ਕਰੇ।
ਅੱਛਾ ਜੀ,
ਹਾਂ, ਆਪਾਂ ਦੇਣਾ ਨਹੀਂ ਮੈਂ 1000 ਤੋਂ ਘੱਟ।
ਠੀਕ ਹੈ ਜੀ, ਸਹੀ ਗੱਲ ਆ ਬਾਈ, ਕਿਉਂਕਿ ਬਾਈ ਜੀ desi murga ਤਾਂ ਨਾਲ ਕਿ ਬਿਨਾਂ ਬੱਕਰੇ ਦੇ ਬਰੋਬਰ ਹੀ ਆ ਜੇ ਦੇਖਿਆ ਜਾਵੇ ਨਾ, ਬੱਕਰਾ ਕੀ ਰੀਸ ਕਰੂਗਾ।
ਬੱਕਰਾ ਕੀ ਰੀਸ ਕਰੂ ਇਹਨਾਂ ਦੀ ਯਾਰ।
ਸਹੀ ਗੱਲ ਆ ਜੀ, ਦੇਖ ਸਕਦੇ ਹੋ ਬਾਈ,
ਹੁਣ ਰਾਜਸਥਾਨ ਵਾਲੇ ਵੀ ਬੱਕਰੇ ਹੁੰਦੇ ਆ, ਆਪਣੇ ਵਾਲੇ ਵੀ ਬੱਕਰੇ ਹੁੰਦੇ ਆ, ਆਪਣੇ ਵਾਲੇ ਬੱਕਰਿਆਂ ਦੀ ਰਾਜਸਥਾਨ ਵਾਲਾ ਬੱਕਰਾ ਕੀ ਰੀਸ ਕਰ ਲੂਗਾ।
ਸਹੀ ਗੱਲ ਹੈ ਜੀ। ਠੀਕ ਹੈ। ਤੇ ਮੁਰਗੀ ਦਿਖਾਈ ਆਪਾਂ ਇੱਕ ਵਾਰੀ। ਆਂਡੇ ਹੁੰਦੇ ਆਪਣੇ ਕੋਲੇ ਜੀ?
ਮੁਰਗੀ ਵੀ ਦਿਖਾ ਲਾ ਉਧਰ ਵਾਧੂ,
ਠੀਕ ਹੈ ਜੀ। ਕਿੰਨੇ ਕੁ ਆਂਡੇ ਆ ਜਾਂਦੇ ਆ ਜੀ?
90 ਆਂਡੇ ਡੇਲੀ ਦੇ ਦਿੰਦੀਆਂ ਮੇਰੇ ਕੋਲੇ।
ਠੀਕ ਹੈ ਜੀ। ਇੱਕ ਮੁਰਗੀ ਜੀ ਮਹੀਨੇ ਦੇ ਵਿੱਚ ਕਿੰਨੇ ਆਂਡੇ ਦੇ ਹੁਣ?
ਵੀ ਇਹੀ ਜੀ ਤਾਂ ਮੈਂ ਗਿਣਤੀ ਕੀਤੀ ਨਹੀਂ ਵੀ ਇੱਕ ਮਹੀਨੇ ਚ ਲਾ ਲਾ ਵੀ 5 25 20 25 ਤਾਂ ਦੇ ਹੀ ਦਿੰਦੀ ਹੋਊ।
ਅੱਛਾ ਜੀ,
ਮੈਂ ਇਹ ਜੀ ਕਿਤੇ ਗਿਣਤੀ ਨਹੀਂ ਕੀਤੀ ਵੀ ਕਿੰਨੇ ਦਿੰਦੀ ਹੈ।
ਅੱਛਾ ਠੀਕ ਹੈ ਜੀ। ਲੈ ਵੀ ਅੰਦਰਲੇ ਪਾਸੇ ਆ ਗਿਆ ਆਪਾਂ, ਦਿਖਾ ਦੇ ਬੱਬੂ। ਪਹਿਲਾਂ ਤਾਂ ਅੰਦਰ ਸਫਾਈ ਬਹੁਤ ਆ ਬਾਪੂ ਜੀ, ਇਹ ਕਰਦੇ ਕੀ ਹੋਏ?
ਮੁੱਲ ਹੀ ਸਫਾਈ ਦਾ, ਮੈਂ ਝਾੜੂ ਚੱਕ ਲਈਦਾ।
ਅੱਛਾ ਜੀ, ਹਾਂਜੀ।
ਇਹ
ਇਹ ਦਿੱਕਤ ਤਾਂ ਨਹੀਂ ਆਉਂਦੀ ਇਹਦੇ ਵਿੱਚ ਬਾਪੂ ਜੀ ਕੋਈ ਆਪਾਂ ਨੂੰ ਜੀ?
ਹਰਾਮ ਪਾਓ ਆ ਯਾਰ, ਜੇ ਦਿੱਕਤ ਜੇ ਨਹੀਂ ਕੰਮ ਕਰਨਾ ਤਾਂ ਦਿੱਕਤ ਹੀ ਦਿੱਕਤ ਹੈ, ਜੇ ਕਰਨਾ ਤੇ ਫਿਰ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਬਈ, ਦੇਖ ਸਕਦੇ ਹੋ ਨਾ, ਕੰਮ ਤਾਂ ਕਰਨਾ ਹੀ ਪੈਂਦਾ ਯਾਨੀ ਕਿ ਨਾ।
ਹਾਂ, ਕਰਨਾ ਹੀ ਪੈਂਦਾ, ਮੀਂਹ ਜਾਵੇ ਹਨੇਰੀ ਜਾਵੇ, ਇਹ ਮੇਰੀ ਡਿਊਟੀ ਪੱਕੀ।
ਹਾਂ ਜੀ,
ਇੱਕ ਤਾਂ ਕੰਮ ਵਾਲੀ ਨੂੰ ਪਿੰਡੋਂ ਲੈ ਕੇ ਆਉਣਾ, 8 ਵਜੇ ਉਹਨੂੰ ਲਿਆ ਕੇ ਛੱਡ ਕੇ ਫਿਰ ਮੈਂ ਇੱਧਰ ਹੋ ਜਾਂਦਾ।
ਹਾਂਜੀ, ਠੀਕ ਆ, ਸਹੀ ਗੱਲ ਆ ਬਈ, ਦੇਖ ਸਕਦੇ ਹੋਗੇ।
ਹੈਂ, ਜੇ ਕੰਮ ਕਰਨਾ ਤਾਂ ਕੋਈ ਵੀ ਨਹੀਂ ਯਾਰ ਮਾੜਾ, ਤੇ ਭਾਵੇਂ ਗੋਲ ਗੱਪਿਆਂ ਦੀ ਰੇਹੜੀ ਲਾ ਲਾ ਸਾਲੀ ਯਾਰ, ਦੋ ਪੈਸੇ ਕਮਾਊਗਾ ਹੀ ਬੰਦਾ।
ਸਹੀ ਗੱਲ, ਕਰਨ ਵਾਲਾ ਚਾਹੀਦਾ।
ਕੰਮ ਕਰਨ ਵਾਲਾ ਚਾਹੀਦਾ। ਬੰਦੇ ਬਾਹਰ ਨੂੰ ਭੱਜ ਲੈਂਦੇ ਆ, ਕਹਿੰਦੇ ਪੰਜਾਬ 'ਚ ਕੋਈ ਨਹੀਂ ਬੰਦਾ ਇੱਥੇ ਕੰਮ ਕਰਨ ਵਾਲਾ ਭੁੱਖਾ ਮਰਦਾ ਹੀ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹੂੰ
ਇਹ ਅੰਦਰ ਹੀਟਰ ਲਾਇਆ ਹੋਇਆ ਜੀ, ਲੈ ਵੀ ਦਿਖਾ ਦਿਓ ਬਈ।
ਹੂੰ
ਇਹ ਦੋ ਹੀ ਹੀਟਰ ਆ ਕਿ ਹੋਰ ਵੀ ਹੀਟਰ ਲੱਗਿਆ?
ਦੋਨੇ ਹੀ ਲਾਏ ਵੇ ਆ ਇੱਥੇ।
ਦੋ ਹੀ ਹੀਟਰ ਹੈ ਜੀ।
ਇੱਕ ਬੱਚੇ ਹੁੰਦੇ ਸੀ ਬੱਕਰੀਆਂ ਦੇ, ਇਹਨਾਂ ਨੂੰ ਟੰਗ ਤੇ ਸੀ, ਚੱਲੀ ਜਾਂਦੇ ਆ ਬਸ।
ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਬਾਈ, ਦੇਖ ਸਕਦੇ ਹੋਗੇ, ਯਾਨੀ ਕਿ ਆਹੀ ਕੁਛ ਆ ਜੋ ਵੀ ਆਪਣੇ ਕੋਲੇ ਹੈਗਾ ਨਾ ਜੀ।
ਬਸ
ਇਹ ਮੁਰਗੀ ਦਾ weight ਕਿੰਨਾ ਕੁ ਹੋ ਜਾਂਦਾ ਇਹਦਾ ਬਾਪੂ ਜੀ?
ਇਹ 2 ਕਿਲੋ ਦੀ ਤਾਂ ਹੋਊਗੀ, ਮੈਂ ਤੋਲਿਆ ਤਾਲਿਆ ਤਾਂ ਹੈ ਨਹੀਂ, ਮੁਰਗੇ ਤਾਂ ਤੋਲੇ ਆ ਨਾ ਉਹਨਾਂ ਦਾ ਮੈਨੂੰ ਪਤਾ, ਇਹ ਨਹੀਂ ਮੈਂ ਤੋਲੇ।
2 ਕਿਲੋ। ਅੱਛਾ ਜੀ, ਠੀਕ ਆ। ਆਂਡੇ ਦਿਖਾਈਏ ਜੀ। ਲੈ ਵੀ ਆਂਡੇ ਦੇਖ ਸਕਦੇ ਮਿੱਤਰੋ, ਦੇਸੀ ਆਂਡੇ, ਪਿਓਰ ਦੇਸੀ ਆਂਡਾ ਜੀ।
ਲੈ ਮਿੱਤਰੋ, ਆਂਡੇ ਦੇਖੋ, ਇਹ ਚੀਜ਼ ਹੁੰਦੀ ਹੈ ਜੀ ਪਿਓਰ ਆ ਜਮਾਂ ਵੀ, ਦੇਖ ਸਕਦੇ ਹੋ ਨਾ, ਆਂਡਾ ਵੱਡਾ ਬਾਪੂ ਆਮ ਨਾਲੋਂ।
ਆਂਡਾ ਫਿਰ ਖੁਰਾਕ ਨਾ ਹੁੰਦਾ ਨਾ।
ਹਾਂਜੀ,
ਆਂਡਾ ਖੁਰਾਕ ਨਾਲ ਵੱਡਾ ਹੋਣਾ ਹੈ।
ਸਹੀ ਗੱਲ ਹੈ ਜੀ, ਦੇਖ ਸਕਦੇ ਹੋਗੇ।
ਇੱਕ ਤਾਂ ਮਿਣ ਕੇ ਤੋਲ ਕੇ ਪਾਉਂਦੇ ਹੁੰਦੇ,
ਤੇ ਆਪਣਾ ਦੇਸੀ ਕੰਮ ਹੀ ਆ ਜੀ।
ਆਪਣਾ ਮਿਣ ਕੇ ਤੋਲ ਕੇ ਨਹੀਂ, ਮੈਂ ਤਾਂ ਕਹਿੰਦਾ ਨਾ ਵੀ ਯਾਰ ਭੁੱਖੀਆਂ ਨਹੀਂ ਰਹਿਣੀਆਂ ਚਾਹੀਦੀਆਂ।
ਅੱਛਾ ਜੀ, ਲੈ ਵੀ ਦੇਸੀ ਕੰਮ ਹੀ ਆ ਮਿੱਤਰੋ, ਦੇਖ ਸਕਦੇ ਹੋ ਆਂਡਾ ਤਾਂ ਕਰਕੇ ਬਈ ਵਧੀਆ ਵੀ ਆ ਨਾ ਜੀ। ਠੀਕ ਹੈ ਜੀ। ਤੇ ਰੇਟ ਕੀ ਆ ਆਪਣੇ ਉਰੇ ਆਂਡੇ ਦਾ?
400 ਦੀ ਟਰੇ ਆ, 13 ਕੁ ਰੁਪਏ ਦਾ ਅੰਡਾ ਬਹਿ ਜਾਂਦਾ ਮੇਰਾ।
13 ਕੁ ਰੁਪਏ ਦਾ ਅੰਡਾ ਹੈ। ਠੀਕ ਹੈ ਜੀ। ਆਮ ਨਾਲੋਂ ਮਹਿੰਗਾ ਹੋ ਗਿਆ ਇਹ ਫਿਰ ਜੀ?
ਨਹੀਂ, ਮਹਿੰਗਾ ਦਾ ਵਿੱਚ 250 ਦੀ ਵੀ ਦੇਈ ਜਾਂਦੇ ਆ, 300 ਦੀ ਵੀ ਦੇਈ ਜਾਂਦੇ ਆ।
ਅੱਛਾ ਜੀ।
ਹੁਣ ਉਹਨਾਂ ਚੋਂ ਅਗਲਾ ਬੱਚੇ ਥੋੜ੍ਹਾ ਕਢਾ ਲੂਗਾ।
ਅੱਛਾ ਜੀ, ਇਹ ਗੱਲਬਾਤ ਹੁੰਦੀ ਹੈ ਕੋਈ ਇਹ ਜੀ?
ਗਰੰਟੀ ਆ ਯਾਰ, ਇਹਨਾਂ ਚੋਂ ਬੰਦਾ ਬੱਚੇ ਕਢਾ ਸਕਦਾ, ਉਹਨਾਂ ਚੋਂ ਬੱਚੇ ਬੁੱਚੇ ਨਹੀਂ ਨਿਕਲਦੇ।
ਬੱਚੇ ਨਹੀਂ ਨਿਕਲਦੇ ਗੇ।
ਉਹਨਾਂ 'ਚ ਨਾ ਤਾਂ ਮੁਰਗਾ ਹੁੰਦਾ, ਉਹ ਸਾਰਾ ਐਵੇਂ ਫੁੱਦੂ ਪੜਾਕੇ ਹੀ ਹੁੰਦੇ ਆ।
ਹਾਂਜੀ,
ਹੈਂ, ਕੋਈ ਵਧੀਆ ਚੀਜ਼ ਨਹੀਂ ਹੁੰਦੀ।
ਠੀਕ ਹੈ ਜੀ, ਸਹੀ ਗੱਲ, ਸਹੀ ਗੱਲ ਹੈ ਜੀ। ਯਾਨੀ ਕਿ ਇਹ ਦੇਸੀ ਹੈਗੇ ਆ ਜੀ ਆਪਾਂ ਕਹਿੰਦੇ ਆ।
ਆਪਾਂ ਜਿੱਥੇ ਇੱਕ ਦੇਸੀ ਆ ਜੀ, ਇੱਕ ਥਾਪੜ ਦਿਆਂਗੇ, ਜਿੱਥੇ ਮਰਜ਼ੀ ਲਿਆ ਕੇ, ਜਿੱਥੇ ਚੈੱਕ ਕਰਾ ਸਕਦਾ ਕਰਾ ਲਵੇ ਬੰਦਾ।
ਠੀਕ ਹੈ ਜੀ, ਸਹੀ ਗੱਲ।
ਜੇ ਬੰਦਾ ਇਹਨਾਂ 'ਚ ਕੋਈ ਨੁਕਸ ਕੱਢ ਦੇ, 5 ਲੱਖ ਰੁਪਈਆ ਇਨਾਮ ਦੇਊ,
ਹਾਂ ਜੀ। ਅੱਛਾ ਜੀ, ਲੈ ਵੀ 5 ਲੱਖ ਰੁਪਏ ਇਨਾਮ ਆ ਜੀ।
ਇਨਾਮ ਦੇਊਂਗਾ ਜੇ ਬੰਦਾ ਇਹਨਾਂ 'ਚ ਕੋਈ ਨੁਕਸ ਕੱਢ ਦੇ।
ਠੀਕ ਹੈ ਜੀ, ਬੱਚੇ ਨਿਕਲਣਗੇ, ਗਰੰਟੀ ਆ ਆਪਣੇ।
ਨਿਕਲਣਗੇ, ਗਰੰਟੀ ਹੈ।
ਠੀਕ ਹੈ ਜੀ।
ਆਹ ਮੁਰਗੀ ਬੈਠੀ ਆ, ਹੁਣ ਕੱਢ ਲੈਣੇ ਇਹਨਾਂ ਨੇ 10-12 ਦਿਨਾਂ ਤਾਈਂ।
ਅੱਛਾ ਜੀ, ਇਹ ਬੈਠਦੀਆਂ ਨੇ ਮੁਰਗੀਆਂ ਸੇਵਾ ਦੇ ਉੱਤੇ ਜੀ?
ਹਾਂ ਬੈਠੀ ਆ,
ਅੱਛਾ ਜੀ, ਬੈਠੀ ਜਾਂਦੇ ਨੇ। ਲੈ ਮਿੱਤਰੋ ਦੇਖ ਸਕਦੇ ਹੋਗੇ, ਸਹੀ ਗੱਲ ਹੈ ਬਈ, ਦੇਖ ਸਕਦੇ ਹੋ ਮੁਰਗੀ ਸੇਵਾ ਤੇ ਬਿਠਾਈ ਹੋਈ ਹੈਗੀ।
ਆਹ ਦੇਖ, ਇਹ ਥੋੜੇ ਦਿਨਾਂ ਤਾਈਂ ਇਹਨੇ ਕੱਢ ਲੈਣੇ ਆ ਬੱਚੇ, ਇਹਨੇ ਬੱਚੇ ਕੱਢ ਲੈਣੇ ਆ ਥੋੜੇ ਦਿਨਾਂ ਲਈ।
ਸਹੀ ਗੱਲ। ਆ ਜਾਓ ਬਾਪੂ ਜੀ। ਤਾਂ ਹੀ ਬਾਈ ਜੀ ਬਾਪੂ ਜੀ ਗਰੰਟੀ ਦੇ ਰਹੇ ਨੇ ਵੀ ਸਾਡੇ ਜਿਹੜੇ ਮੁਰਗਿਆਂ ਦੇ ਆਂਡਿਆਂ ਦੀ ਬਾਈ ਫੁੱਲ ਗਰੰਟੀ ਹੈਗੀ, ਦੇਖ ਸਕਦੇ ਹੋਗੇ। ਤੇ ਅੰਦਰ ਫੀਡਰ ਵਗੈਰਾ ਲਾਏ ਹੋਏ ਨੇ ਨਾ ਬਾਪੂ ਜੀ?
ਆਹੋ, ਇੱਥੇ ਟੰਗ ਦੇਣੇ ਆ, ਪਿੰਦਕ ਨੂੰ ਫੀਡ ਪਾ ਕੇ ਨਾ ਚ ਟੰਗ ਦੇਣੇ ਆ ਇੱਥੇ।
ਅੱਛਾ ਜੀ, ਫੀਡ ਪਾ ਦਿੰਦੇ ਉਹਦੇ ਵਿੱਚ ਨਾ ਜੀ। ਸਹੀ ਗੱਲ।
ਟਾਈਮ ਕਿਣਕੀ ਪਾ ਦਈਦੀ, ਇੱਕ ਟਾਈਮ ਫੀਡ ਪਾ ਦਈਦੀ ਹੈ।
ਠੀਕ ਆ ਜੀ, ਸਹੀ ਗੱਲ ਆ ਜੀ, ਦੇਖ ਸਕਦੇ ਹੋ। ਚਲੋ ਆ ਜਾਓ ਜੀ, ਬਾਹਰਲੀ ਸਾਈਡ ਚੱਲਦੇ ਹਾਂ ਆਪਾਂ। ਆ ਜਾਓ ਜੀ, ਆਪਾਂ ਹੋਰ ਗੱਲਬਾਤ ਕਰ ਦਾਂਗੇ ਬਾਪੂ ਜੀ। ਇਸ ਤੋਂ ਇਲਾਵਾ ਹੋਰ ਆਪਾਂ ਨੂੰ ਜੀ ਕੁਛ ਪਾਉਂਦੇ ਆ ਜੀ?
ਬਰਸੀਨ ਜਿੰਨੀ ਮਰਜ਼ੀ ਸੁੱਟ ਦਿਓ, ਉਹ ਵੀ ਖਾਂਦੇ ਆ, ਬਰਸੀਨ ਵੀ ਖਾਂਦੇ ਆ।
ਹਾਂਜੀ, ਬਰਸੀਨ ਵੀ ਖਾ ਜਾਂਦੇ ਆ ਜੀ।
ਸਰ੍ਹੋਂ ਸੁੱਟ ਦਿਓ, ਗੁਆਰਾ ਭਿਉਂ ਕੇ ਰੱਖ ਦਿਓ, ਦੂਜੇ ਦਿਨ ਤੀਜੇ ਦਿਨ ਹਰਾ ਹੋ ਜਾਂਦਾ, ਉਹ ਸੁੱਟ ਦਿਓ, ਉਹ ਨਹੀਂ ਛੱਡਦੇ।
ਹਾਂਜੀ ਹਾਂਜੀ। ਅੱਛਾ ਜੀ,
ਮੇਰੇ ਕੋਲ ਆਪਦੇ ਕੋਲੇ 40-45 ਕਿੱਲੋ ਸੀ, ਮੈਂ ਭਿਉਂ ਕੇ ਹੀ ਪਾਇਆ ਸਾਰਾ ਇਹਨਾਂ ਨੂੰ।
ਠੀਕ ਆ। ਕਿਉਂ ਕੀ ਪਾਇਆ ਜੀ?
ਹਾਂ, ਤੇ ਜਿਹੜਾ ਇਹਨਾਂ ਨੂੰ ਪਾਤਾ ਯਾਰ, ਇਹਨਾਂ ਨੇ ਤਾਂ ਪਾਰ ਹੀ ਕਰ ਦੇਣਾ।
ਠੀਕ ਆ, ਠੀਕ ਆ ਜੀ। ਤਾਈਓ ਦੇਸੀ ਕਹਿੰਦੇ ਆ ਬੰਦਾ
ਬੱਕਰੀਆਂ ਨੂੰ ਵਾਲਿਆਂ ਦੇ ਮੇਰੇ ਡੇਕਾਂ ਦੇ ਪੱਤੇ ਖਾ ਗਏ।
ਇਹ ਜੀ।
ਹਾਂਜੀ, ਆਹ ਸਾਰੇ ਪੱਤੇ ਡੇਕਾਂ ਡੂਕਾਂ ਦੇ ਇਹਨਾਂ ਨੇ ਖਾਦੇ ਨੇ।
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋ ਮਿੱਤਰੋ, ਇਹ ਉੜਦੇ ਤਾਂ ਨਹੀਂ ਬਾਹਰਲੇ ਪਾਸੇ ਜੀ ਆਪਣੇ ਕੰਨ?
ਬਹੁਤ ਬਹੁਤ ਮਸਾਂ ਡੰਡਾ ਰੱਖੀਦਾ ਕੋਲੇ, ਜਾਲੀ ਤੋਂ ਉੱਤਰ ਜਾਂਦੇ ਆ।
ਹਾਂਜੀ।
ਖਾ ਵੀ ਗਏ ਕੁੱਤੇ ਕਈ।
ਅੱਛਾ ਜੀ, ਕੁੱਤੇ ਵੀ ਖਾ ਗਏ। ਹਾਂਜੀ, ਠੀਕ ਹੈ ਜੀ।
ਹਾਂ, ਜਿਹੜੇ ਪਰਲੇ ਪਾਸੇ ਉੱਤਰ ਜਾਂਦੇ ਆ, ਹੁਣ ਮੇਰੇ ਟ੍ਰੇਨ ਕੀਤੇ ਹੋਏ ਆ, ਹੁਣ ਜਾਂਦੇ ਨਹੀਂ, ਘੱਟ ਜਾਂਦੇ ਆ।
ਅੱਛਾ ਅੱਛਾ ਜੀ,
ਕੁਰਸੀ ਡਾਹ ਕੇ ਬਹਿ ਜਾਣਾ ਮੈਂ, ਉਦੋਂ ਹੀ ਡੰਡਾ ਖੜਕਾ ਦੇਣਾ ਜਿਹੜਾ ਉੱਤੇ ਚੜ੍ਹਦਾ
ਠੀਕ ਹੈ ਜੀ।
ਤੇ ਚੜ੍ਹਦੇ।
ਉਦੋਂ ਕੋਈ ਦਿੱਕਤ ਆਈ ਹੋਵੇ ਨਵੇਂ ਨਵੇਂ ਰੱਖੇ ਤੀ ਜਦੋਂ ਤੁਸੀਂ?
ਉਹ ਤਾਂ ਥੋੜ੍ਹੇ ਜਿਹੇ ਦਿਨ ਆਈ ਸੀ।
ਅੱਛਾ, ਥੋੜ੍ਹੇ ਦਿਨ ਆਈ ਸੀ।
ਹਾਂ, ਕਿਉਂ ਫਿਰ ਸਾਂਭ ਸੰਭਾਈ ਬੱਚਿਆਂ ਦੀ ਬਾਹਲੀ ਹੁੰਦੀ ਹੈ।
ਠੀਕ ਹੈ ਜੀ, ਹੁਣ ਤਾਂ ਨਹੀਂ ਕੋਈ ਮਰਦਾ ਹੈਗਾ ਜੀ ਕੋਈ? ਕਿਵੇਂ ਕੀ ਗੱਲਬਾਤ ਹੁੰਦੀ ਹੈ ਠੰਡ ਠੁੰਡ ਦੇ ਵਿੱਚ, ਕੀ ਦਿੱਕਤ?
ਠੰਡ ਠੁੰਡ ਨਾਲ ਤਾਂ ਨਹੀਂ ਕੋਈ ਮਰਦਾ, ਜਿਹਦੀ ਘਟਦੀ ਉਹ ਮਰੇ ਜਾਂਦਾ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਇਹਨਾਂ ਚੋਂ।
ਅੱਛਾ
ਇਹ ਚੀਜ਼ ਹੀ ਇਹੀ ਜਿਹੀ ਆ ਸਾਲੀ, 10-20 ਦਿਨਾਂ ਬਾਅਦ ਇੱਕ ਅੱਧਾ ਮਰ ਜਾਣਾ, ਮਰ ਹੀ ਜਾਂਦੇ ਆ।
ਹਾਂਜੀ, ਠੀਕ ਹੈ ਜੀ। ਚਲੋ ਬਿਮਾਰੀ ਨਾ ਪਵੇ।
ਬਿਮਾਰੀ ਨਾ ਪਵੇ ਇਹਨਾਂ ਨੂੰ, ਐਂ ਕੁਛ ਨਹੀਂ ਹੁੰਦਾ। ਹਾਂ, ਨਾ ਨਾ, ਆਪਣੇ ਕੋਈ ਨਾ, ਕੋਈ ਨਹੀਂ, ਕੁਦਰਤ ਵਾਲੇ ਦੀ ਕਿਰਪਾ ਹੀ ਆ ਨਾ ਮੇਰੇ ਬੱਕਰੀਆਂ 'ਚ ਕੋਈ ਇਹੋ ਜਿਹਾ ਕੰਮ ਹੋਇਆ ਸੀ ਨਾ ਇਹਨਾਂ 'ਚ।
ਬਿਮਾਰੀ ਆਈ ਤਾਂ ਨਹੀਂ ਗੀ ਆਪਾਂ ਨੂੰ ਇਹਦੇ ਵਿੱਚ ਕੋਈ ਜੀ? ਕੋਈ ਬਿਮਾਰੀ ਨਹੀਂ ਆਈ ਨਾ ਜੀ। ਸਹੀ ਗੱਲ ਹੈ। ਹਾਂਜੀ, ਸਹੀ ਗੱਲ ਹੈ ਜੀ। ਖੇਤਾਂ 'ਚ ਬੈਠਾ ਨਾ ਆਪਾਂ ਤਾਂ ਕਰਕੇ ਅੰਦਰ ਉਰੇ ਬਿਲਕੁਲ ਖੁੱਲਾ ਮਾਹੌਲ ਆ ਜੀ।
ਬਾਕੀ ਤੂੰ ਮੈਨੂੰ ਕਿਸੇ ਦਾ ਥਾਂ ਵੀ ਦਿਖਾ ਦੀ ਇਹੋ ਜਿਹਾ ਹੈਂ ਵੀ, ਕਿਸੇ ਦਾ ਥਾਂ ਨਾ ਅੰਦਰੋਂ ਨਾ ਬਾਹਰੋਂ ਇਹੋ ਜਿਹਾ ਥਾਂ ਵੀ ਨਹੀਂ ਹੈ।
ਥਾਂ ਦਿਖਾ ਦੇ ਜਮੀ ਸਾਫ਼ ਆ ਜੀ। ਇਹ ਬਿੱਠ ਬੁੱਠ ਵੀ ਨਹੀਂ ਕੋਈ ਚਮਕਦੀ ਜਿਵੇਂ ਇੰਨੇ ਮੁਰਗੇ ਨਾਲ।
ਆਲਾ ਤੜਕੇ ਝਾੜੂ ਮਾਰਿਆ ਸੀ ਯਾਰ।
ਅੱਛਾ ਜੀ, ਠੀਕ ਹੈ ਜੀ।
ਬਾਕੀ ਊਂ ਵੀ ਅਸੀਂ ਛੱਡਦੇ ਨਹੀਂ ਗੇ, ਸਾਫ਼ ਕਰ ਦਿੰਦੇ ਹਾਂ, ਪੂਰੀ ਦਰਜੇ ਦੀ ਸਫਾਈ ਰੱਖੀ ਦੀ ਹੈ।
ਇਹ ਸਫਾਈ ਰੱਖਦੇ ਹੋ ਪੂਰੀ ਜਾਣੀ ਕਿ ਨਾ ਜੀ? ਠੀਕ ਹੈ ਜੀ। ਲੈ ਵੀ ਮਿੱਤਰੋ ਦੇਖ ਸਕਦੇ ਹੋਗੇ ਨਾ, ਜੇ ਕੋਈ ਮੇਰਾ ਵੀਰ ਇਹਨੂੰ ਕਰਨਾ ਚਾਹੇ ਜੀ, ਕੋਈ ਨਵਾਂ ਬੰਦਾ, ਠੀਕ ਹੈ ਜੀ, ਫਾਇਦਾ ਫੂਦਾ ਹੈ ਇਹਦੇ ਵਿੱਚ?
ਬਹੁਤ ਫਾਇਦਾ ਯਾਰ, ਜਿੰਨਾ ਵੀ ਕਹਿੰਦੇ ਮੁਰਗੇ ਤਾਂ ਪਰ ਛੋਟੇ ਹੁੰਦੇ ਨਿਬੇੜ ਦੇਵੇ, ਮੈਨੂੰ ਪਤਾ ਨਹੀਂ ਸੀ, ਮੈਂ ਛੋਟਿਆਂ ਨੂੰ ਹੀ ਨਿਬੇੜ ਦਿੰਦਾ।
ਹਾਂਜੀ ਹਾਂਜੀ। ਅੱਛਾ ਜੀ,
ਤੇ ਮੁਰਗੀਆਂ 'ਚ ਫਾਇਦਾ ਬਹੁਤ ਹੈ, ਮੁਰਗੀਆਂ ਰੱਖ ਲੈ,
ਠੀਕ ਹੈ। ਮੁਰਗੀਆਂ ਰੱਖ ਲਏ ਜਾਣੀ ਕਿ। ਠੀਕ ਹੈ ਜੀ।
ਵੀਹਾਂ ਆਪਣੇ 10 ਕੁ ਮੁਰਗੀਆਂ ਮਗਰ ਇੱਕ ਮੁਰਗਾ ਛੱਡ ਦੇ।
ਇੱਕ ਮੁਰਗਾ ਜੀ, ਠੀਕ ਹੈ ਜੀ। 10 1 ਦੀ ਰੇਸ਼ੋ ਰੱਖੀਏ ਜਾਣੀ ਕਿ ਆਪਾਂ, ਹਨਾ ਜੀ।
ਹਾਂ, 10 ਕੁ ਮੁਰਗੀਆਂ ਮਗਰ ਇੱਕ ਮੁਰਗਾ ਛੱਡ ਦਿਓ ਤੇ ਵਧੀਆ ਚੱਲਦਾ ਕੰਮ ਇਹਨਾਂ ਦਾ।
ਹਾਂਜੀ, ਠੀਕ ਹੈ ਜੀ। ਵਿਕਦੇ ਆਂਡੇ ਵਧੀਆ ਜੀ, ਕਿਵੇਂ ਗੱਲਬਾਤ?
ਹਾਂ, ਅੰਡੇ ਵਧੀਆ ਵਿਕੀ ਜਾਂਦੇ ਆ।
ਠੀਕ ਹੈ ਜੀ। ਕਮਾਈ ਕਿੰਨੀ ਕੁ ਹੋ ਜਾਂਦੀ ਹੈਗੀ ਜੇ ਆਪਾਂ 200 ਮੁਰਗੀ ਰੱਖ ਲਈਏ ਜੀ ਮੰਨ ਲਓ?
ਮੰਨ ਜੇ ਤੂੰ ਗੱਲ ਮੁਕਾ ਵੀ 200 ਹੋ ਗਈ ਤਾਂ 150 ਆਂਡਾ ਹੋ ਗਿਆ, ਤੂੰ ਹਿਸਾਬ ਆਪੇ ਲਾ ਲਾ ਕਹਾਂ ਕਿੰਨੇ।
ਅੱਛਾ ਜੀ, ਠੀਕ ਹੈ ਜੀ। ਉਹ ਵੇਚਣਾ ਆਪਾਂ ਵੀ ਆਪਾਂ ਨੂੰ ਕਿਵੇਂ ਕਰਕੇ ਵੇਚਣਾ ਜੀ, ਮਹਿੰਗਾ ਸਸਤਾ ਜੀ।
ਬਸ ਹੁਣ ਜੇ ਗਾਹਾਂ ਦੂਰ ਲੈ ਜਾਏਗਾ, ਜੇ ਵੱਧਦਾ ਤਾਂ ਬੰਦਾ ਇੱਥੇ ਗੱਡੀ ਵੀ ਚੱਲ ਕੇ ਆ ਜਾਂਦੀ ਹੈ ਤੁਹਾਡੇ ਕੋਲੇ, ਆਪੇ ਚੱਕ ਕੇ ਲੈ ਜਾਣਗੇ, ਤੇ ਥੋੜ੍ਹਾ ਤਾਂ ਆਪਾਂ ਨੂੰ ਜਾਣਾ ਪਊਗਾ।
ਸਹੀ ਗੱਲ ਹੈ ਜੀ। ਅੱਛਾ ਜੀ, ਆਪਾਂ ਨੂੰ ਜਾਣਾ ਪਊਗਾ ਜੀ। ਠੀਕ ਹੈ ਜੀ। ਹੁਣ ਆਪਣੇ ਕੋਲ
ਵਧਾਵਾਂਗੇ ਆਪਾਂ, ਵੱਡੀ ਪੱਧਰ ਤੇ ਕਰਾਂਗੇ ਵੀ ਗੱਡੀ ਇੱਥੇ ਹੀ ਆਇਆ ਕਰੂਗੀ, ਜੰਮੂ ਕਸ਼ਮੀਰ ਵਾਲਿਆਂ ਦੀ ਵੀ ਆਇਆ ਕਰੂ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ ਕਰਾਂਗੇ।
ਇੱਥੇ ਵਧਾ ਲਓਗੇ ਜੀ?
ਨਹੀਂ ਇੱਥੇ ਨਹੀਂ, ਇੱਥੇ ਤਾਂ ਫਿਰ ਇੰਨਾ ਆਉਣਾ ਨਹੀਂ, ਥੱਲੇ 2 ਕਿੱਲਿਆਂ 'ਚ ਕਰਾਂਗੇ।
ਹਾਂਜੀ, ਜਗ੍ਹਾ ਹੈਗੀ ਆਪਣੇ ਕੋਲ ਇਸ ਤੋਂ ਇਲਾਵਾ ਜੀ?
ਬਹੁਤ ਦੂਰ ਆਪਣੇ ਕੋਲ ਬਥੇਰੀ ਜ਼ਮੀਨ ਆ, ਉਹਦੇ 'ਚ ਕਰ ਲਾਂਗੇ।
ਵਾਧੂ ਜਗ੍ਹਾ। ਅੱਛਾ, ਉਹਦੇ ਵਿੱਚ ਹੀ ਕਰ ਲਓਗੇ। ਠੀਕ, ਵਧਾਉਣਾ ਜਾਣੀ ਕਿ ਆਪਾਂ ਜੀ।
ਹਾਂ, 2 ਕਿੱਲਿਆਂ 'ਚ ਕਰਾਂਗੇ, ਵਧਾਵਾਂਗੇ,
ਠੀਕ ਹੈ। ਮੁਰਗੇ ਮੁਰਗੇ ਵੇਚਣੇ ਆ ਹੁਣ ਜਿਹੜੇ ਇਸ ਟਾਈਮ।
ਆ ਮੁਰਗੇ ਵੇਚਾਂਗੇ।
ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਇਹ ਬਾਈ ਜੀ ਮੁਰਗੇ ਲੈਣੇ ਹੋਣ ਤਾਂ ਲਗਭਗ।
ਮੁਰਗੀ ਦਾ ਤਾਂ ਹਜ਼ਾਰ ਹਜ਼ਾਰ ਰੁਪਈਆ ਵੀ ਲਾ ਗਏ, ਮੈਂ ਨਹੀਂ ਦਿੱਤੀਆਂ।
ਅੱਛਾ, ਇਹਦਾ ਕਿ ਮੁਰਗੀ ਦਾ ਜੀ?
ਮੁਰਗੀ ਦਾ ਲਾ ਗਏ ਹਜ਼ਾਰ ਹਜ਼ਾਰ, ਮੈਂ ਦਿੱਤੀਆਂ ਨਹੀਂ।
ਮੁਰਗੀ, ਅੱਛਾ, ਮੁਰਗੀ ਦਿੱਤੀ ਨਹੀਂ ਹੈਗੀ ਜੀ। ਇਹ ਮੁਰਗੀ ਮਿਲਦੀ ਵੀ ਨਹੀਂ ਆਹ ਟਾਈਮ ਜਾ ਕੇ ਮੰਨ ਲਾ ਜਾਣੇ, ਹਨਾ ਜੀ।
ਨਹੀਂ ਮਿਲਦੀ, ਨਹੀਂ ਮਿਲਦੀ। ਬਾਕੀ ਆਹ ਜਾਨਵਰ ਤਾਂ ਬਾਹਲੇ ਹੀ ਨਹੀਂ ਮਿਲਦੇ। ਸਾਡੇ ਮੁੰਡਾ ਸਰਪੰਚ ਬਣਿਆ ਹੁਣ, ਮੈਨੂੰ ਕਹਿੰਦਾ ਮੈਂ ਚੋਰੀ ਦੇ ਆ ਜਾਊਂਗਾ।
ਹਾਂਜੀ ਹਾਂਜੀ ਹਾਂਜੀ।
ਮੇਰੇ ਭਤੀਜੇ ਦਾ ਸਾਲਾ ਸੀ, ਇਹ ਮੰਗਦਾ ਸੀ, ਮੈਂ ਕਿਹਾ ਵੀ ਮੈਂ ਦੇਣੇ ਨਹੀਂ।
ਇਹੀ ਬਰੀਡ ਕਾਹਤੋਂ ਰੱਖੀ ਆਪਾਂ ਜੀ, ਐਸਟ੍ਰੋਲੋਪ ਜੀ?
ਮੈਨੂੰ ਇਹ ਸੋਹਣੇ ਹੀ ਲੱਗਦੇ ਆ ਯਾਰ, ਹੈਂ, ਸੋਹਣੇ ਲੱਗਦੇ ਆ।
ਅੱਛਾ ਜੀ। ਉਹ RIR ਨਹੀਂ ਵਧੀਆ ਹੁੰਦੀ ਇਸ ਤੋਂ ਜੀ?
ਆਂਡਾ RR ਵੀ ਬਹੁਤ ਵਧੀਆ ਦਿੰਦੀ ਹੈ, ਮਾੜੀ ਨਹੀਂ ਮੁਰਗੀ ਉਹ, ਪਰ ਇਹ ਸੋਹਣੇ ਲੱਗਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਸਹੀ ਗੱਲ ਆ ਵੀ ਦੇਖ ਸਕਦੇ ਹੋਗੇ ਐਸਟ੍ਰੋਲੋਪ ਆ ਬਾਈ ਜੀ। ਇਹ ਕਿੱਥੇ ਦੀ ਉਹ ਕੈਚ ਬਰੀਡ ਜੀ?
ਆਸਟ੍ਰੇਲੀਆ ਦੀ ਬਰੀਡ ਹੈ।
ਆਸਟ੍ਰੇਲੀਆ ਦੀ ਬਰੀਡ ਹੈ ਜੀ। ਲੈ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਬਈ ਇਹ ਮੁਰਗੇ ਖਰੀਦਣੇ ਹੋਣ ਤਾਂ ਲਗਭਗ 3 kg ਤੋਂ ਪਲੱਸ ਦਾ ਮੁਰਗਾ ਗਾ, ਤੁਸੀਂ ਬਾਈ ਜੀ ਆ ਕੇ ਇੱਥੇ ਲੈ ਕੇ ਜਾ ਸਕਦੇ ਹੋ। ਡਿਲੀਵਰੀ ਕਰ ਦੋਗੇ ਕਿ ਨਾ ਜੀ?
ਜੇ ਬਾਹਲੀ ਦੂਰ ਹੋਵੇ ਫਿਰ ਤਾਂ ਨਹੀਂ ਮੈਂ ਜਾਂਦਾ।
ਹਾਂਜੀ।
ਨੇੜੇ ਹੋਇਆ ਤਾਂ ਕਰ ਦਿਆਂਗੇ।
ਠੀਕ ਹੈ ਜੀ। ਕਿੰਨੇ ਕਾਲਾ ਹੋਵੇ ਘੱਟੋ ਘੱਟ ਹੀ?
10-15 ਮੁਰਗਿਆਂ ਵਾਲਾ ਹੋਇਆ ਤਾਂ ਆਪਾਂ ਬਰਨਾਲੇ ਦੀ ਰੇਂਜ ਤੇ ਛੱਡ ਦਿਆਂਗੇ, ਬਾਹਲੀ ਦੂਰ ਨਹੀਂ ਜਾਂਦਾ।
ਹਾਂਜੀ ਅੱਛਾ ਜੀ, ਬਾਹਲੀ ਦੂਰ ਔਖਾ ਹਨਾ ਜੀ?
ਮੈਂ ਜਾਂਦਾ ਹੀ ਨਹੀਂ।
ਲੈ ਵੀ ਮਿੱਤਰੋ, ਮੈਂ ਤਾਂ ਕਹਿੰਦਾ ਵੀ ਤੁਸੀਂ ਇੱਥੇ ਆ ਜਾਓ, ਇੱਥੇ ਆ ਕੇ ਰੇਟ ਰੂਟ ਕਰਕੇ ਫੇਰ ਲੈ ਕੇ ਜਾਓ ਹਨਾ ਜੀ, ਚੰਗੀ ਗੱਲ ਹੁੰਦੀ ਹੈ ਜੀ। ਮਿਲ
ਉਹ ਜੇ ਇਕੱਠੇ ਲੈ ਜੂਗਾ ਤਾਂ 5-4 ਰੁਪਏ ਘਟਾ ਵੀ ਲਵਾਂਗੇ, 50 ਰੁਪਏ ਘਟਾ ਵੀ ਦੇਵਾਂਗੇ।
ਅੱਛਾ ਜੀ, ਇਕੱਠੇ ਚੱਕ ਲੂਗਾ ਜੀ ਕੋਈ ਹਨਾ ਜੀ।
ਜੇ ਇਕੱਲਾ ਆਊ ਤਾਂ ਫਿਰ 1000 ਦਾ ਹੀ ਮਿਲੂਗਾ।
ਠੀਕ ਹੈ ਜੀ। ਲੈ ਵੀ ਮਿੱਤਰੋ ਆ ਜਾਓ ਨਾ, ਜੇ ਕਿਸੇ ਵੀ ਮੇਰੇ ਵੀਰ ਨੇ ਬਈ ਮੁਰਗੇ ਲੈ ਕੇ ਜਾਣੇ ਹੋਣ ਤਾਂ ਤੁਸੀਂ ਲੈ ਕੇ ਜਾ ਸਕਦੇ ਹੋਗੇ। ਭਦੌੜ ਤੇ ਖੜਿਆਂਗੇ, ਠੀਕ ਹੈ ਜੀ। ਆਪਾਂ ਖੜੇ ਕਿੱਥੇ ਜਾਂ ਆਪਾਂ ਇਸ ਟਾਈਮ?
ਕੋਠੇ ਚਾਹਾਂ ਵਾਲੀ।
ਕੋਠੇ ਚਾਹਾਂ ਵਾਲੀ ਜੀ, ਠੀਕ ਹੈ ਜੀ। ਇੱਧਰ ਖੇਤਾਂ
ਖੇਤਾਂ ਦੇ ਵਿੱਚ ਹੀ ਆ, ਪਿੰਡ ਭਦੌੜ, ਕੋਠੇ ਚਾਹਾਂ ਵਾਲੀ।
ਠੀਕ ਹੈ ਜੀ। ਲੈ ਮਿੱਤਰੋ ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਮੁਰਗੇ ਚਾਹੀਦੇ ਨੇ ਤਾਂ ਤੁਸੀਂ ਲੈ ਕੇ ਜਾ ਸਕਦੇ ਹੋਗੇ। ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਸਤਿ ਸ਼੍ਰੀ ਅਕਾਲ।